ਕਸਬਾ ਲੋਪੋਕੇ ਦੇ ਨਿੱਜੀ ਪੈਲਸ ਵਿਖੇ ਸਾਬਕਾ ਕੈਬਨਿਟ ਮੰਤਰੀ ਅਤੇ ਮੌਜੂਦਾ ਵਿਧਾਇਕ ਸੁਖਵਿੰਦਰ ਸਿੰਘ ਸੁੱਖ ਸਰਕਾਰੀਆ ਤੇ ਚੇਅਰਮੈਨ ਦਿਲਰਾਜ ਸਿੰਘ ਸਰਕਾਰੀਆ ਦੀ ਅਗਵਾਈ ਹੇਠ ਲੋਕ ਸਭਾ ਹਲਕਾ ਅੰਮ੍ਰਿਤਸਰ ਤੋਂ ਕਾਂਗਰਸੀ ਉਮੀਦਵਾਰ ਗੁਰਜੀਤ ਸਿੰਘ ਔਜਲਾ ਦੇ ਹੱਕ ਵਿੱਚ ਵਿਸ਼ਾਲ ਚੋਣ ਮੀਟਿੰਗ ਸਾਬਕਾ ਸਰਪੰਚ ਗੁਰਸੇਵਕ ਸਿੰਘ ਗੈਵੀ ਲੋਪੋਕੇ ਅਤੇ ਅਜੇਵੀਰ ਸਿੰਘ ਸੰਧੂ ਦੀ ਅਗਵਾਈ ਹੇਠ ਹੋਈ। ਰੈਲੀ ਵਿੱਚ ਵੱਡੀ ਤਾਦਾਦ ਵਿੱਚ ਵਰਕਰਾਂ ਨੇ ਸ਼ਿਰਕਤ ਕੀਤੀ। ਇਸ ਮੌਕੇ ਜੁੜੇ ਵਿਸ਼ਾਲ ਇਕੱਠ ਨੂੰ ਸੰਬੋਧਨ ਕਰਦੇ ਹੋਇਆਂ ਉਮੀਦਵਾਰ ਗੁਰਜੀਤ ਸਿੰਘ ਔਜਲਾ ਨੇ ਆਖਿਆ ਕਿ ਮੌਜੂਦਾ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਰਾਜ ਵਿੱਚ ਨਸ਼ਿਆਂ ਦੀ ਪਿੰਡ-ਪਿੰਡ ਵਿੱਚ ਭਰਮਾਰ ਹੈ। ਇਹ ਸਰਕਾਰ ਬੁਰੀ ਤਰ੍ਹਾਂ ਫੇਲ ਸਾਬਤ ਹੋਈ ਹੈ। ਪੰਜਾਬ ਦੇ ਲੋਕ ਇਸ ਬਦਲਾਅ ਤੋਂ ਲਿਆ ਕੇ ਪਛਤਾ ਰਹੇ ਹਨ। ਇਸ ਮੌਕੇ ਦਿਲਰਾਜ ਸਿੰਘ ਸਰਕਾਰੀਆ ਨੇ ਆਖਿਆ ਕਿ ਅੱਜ ਦੇ ਇਸ ਵਿਸ਼ਾਲ ਇਕੱਠ ਨੇ ਇਹ ਸਾਬਿਤ ਕਰ ਦਿੱਤਾ ਹੈ ਕਿ ਉਹ ਕਾਂਗਰਸ ਪਾਰਟੀ ਦੇ ਨਾਲ ਹਨ। ਇਸ ਮੌਕੇ ਸਰਪੰਚ ਗੁਰਸੇਵਕ ਸਿੰਘ ਗੈਵੀ ਅਤੇ ਅਜੇਵੀਰ ਸਿੰਘ ਸੰਧੂ ਨੇ ਸਰਕਾਰੀਆ ਨੂੰ ਵਿਸ਼ਵਾਸ ਦਿਵਾਇਆ ਕਿ ਉਹ ਉਮੀਦਵਾਰ ਗੁਰਜੀਤ ਸਿੰਘ ਔਜਲਾ ਨੂੰ ਵੱਡੀ ਲੀਡ ਨਾਲ ਜਿਤਾ ਕੇ ਲੋਕ ਸਭਾ ਵਿੱਚ ਭੇਜਣਗੇ। ਇਸ ਮੌਕੇ ਪੀਏ ਰਵੀ ਕੁਮਾਰ, ਚੇਅਰਮੈਨ ਹਰਭੇਜ ਸਿੰਘ ਵਣੀਕੇ, ਜ਼ਿਲ੍ਹਾ ਪਰਿਸ਼ਦ ਮੈਂਬਰ ਗੁਰਦੇਵ ਸਿੰਘ ਸ਼ਹੂਰਾ, ਪਸ਼ੋਰਾ ਸਿੰਘ, ਸਰਪੰਚ ਸਤਨਾਮ ਸਿੰਘ, ਬੇਅੰਤ ਸਿੰਘ ਕਾਕੜ, ਸੂਬਾ ਸਿੰਘ ਹਿੰਮਤਪੁਰਾ ਠੱਠੀ, ਬਲਜਿੰਦਰ ਸਿੰਘ ਧਾਰੀਵਾਲ, ਸ਼ਮਸ਼ੇਰ ਸਿੰਘ ਚੁਗਾਮਾ, ਸੁਖਦੇਵ ਸਿੰਘ ਭੀਲੋਵਾਲ, ਦਰਸ਼ਨ ਸਿੰਘ, ਸੰਮਤੀ ਮੈਂਬਰ ਮਨਜੀਤ ਸਿੰਘ ਹੇਤਮਪੁਰਾ, ਬਿੱਟੂ ਹੇਤਮਪੁਰਾ, ਸੂਬਾ ਵਣੀਕੇ, ਮਲਕੀਤ ਸਿੰਘ ਚੱਕ ਮਿਸ਼ਰੀ ਖਾਂ, ਚੇਅਰਮੈਨ ਨਿਰਬੈਲ ਸਿੰਘ ਤਰੀਨ ਪ੍ਰੀਤਨਗਰ, ਬਲਦੇਵ ਸਿੰਘ ਚੂਚਕਵਾਲ, ਮਨਜੀਤ ਸਿੰਘ ਆਰਤੀ, ਗੁਰਜੰਟ ਸਿੰਘ ਮੁੱਦ, ਸੰਮਤੀ ਮੈਂਬਰ ਬਲਬੀਰ ਸਿੰਘ ਪਸ਼ੋਰਾ ਸਿੰਘ ਇਸ ਮੌਕੇ ਹਾਜ਼ਰ ਸਨ।
ਔਰ ਇਹ ਸਮੁੱਚਾ ਇਕੱਠ ਜਿਹੜਾ ਹੈ, ਇਹ ਦਿਲਰਾਜ ਸਰਕਾਰੀਆ ਜੀ ਔਰ ਉਹਨਾਂ ਦੀ ਟੀਮ ਵੱਲੋਂ ਮਿਹਨਤ ਕਰਕੇ ਤੁਹਾਨੂੰ ਇੱਥੇ ਬੁਲਾਇਆ ਗਿਆ। ਇਹਦੇ ਉਚੇਚਾ ਹਿੱਸਾ ਜਿਹੜਾ ਹੈ ਅਜੇ ਬਾਲਜੀਤ ਸਿੰਘ, ਅਜੇ ਵੀਰ ਸਿੰਘ ਲੋਪੋਕੇ, ਮੇਰਾ ਛੋਟਾ ਵੀਰ ਗਿਆਵੀ ਸਰਪੰਚ ਜੀ ਪ੍ਰੀਤਨਗਰ, ਰਿੰਕੂ ਚੱਕ ਮਿਸ਼ਰੀ ਖਾਂ, ਸਰਪੰਚ ਸੁਖਬੀਰ ਸਿੰਘ ਢਿੱਲੋਵਾਲ ਪੱਕਾ, ਸਰਪੰਚ ਬਲਕਾਰ ਸਿੰਘ ਢਿੱਲੋਵਾਲ ਕੱਚਾ, ਸਰਪੰਚ ਸਤਨਾਮ ਸਿੰਘ, ਸਰਪੰਚ ਜਸਵੰਤ ਸਿੰਘ ਮਹਿਰੋਕੇ, ਬੱਬੂ ਕਾਵੇ, ਨਰਿੰਦਰ ਸਿੰਘ ਏਕਮਪੁਰਾ, ਬਲਦੇਵ ਸਿੰਘ ਚੂਚਕਵਾਲ, ਸੁਖਦੇਵ ਸਿੰਘ ਮੌੜੀਆਂ, ਗੁਰਜੰਟ ਸਿੰਘ ਮੋਹਤ।